ਕੀ ਹਮੇਸ਼ਾ ਲਈ U P I ਰਹੇਗਾ ਫ੍ਰੀ? R B I governor ਨੇ ਦਿੱਤਾ ਹੈਰਾਨ ਕਰਨ ਵਾਲਾ ਜਵਾਬ। ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media ਤੇ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਭਾਰਤੀ ਰਿਜ਼ਰਵ ਬੈਂਕ ਦੇ ਗਵਰਨਰ ਸੰਜੇ ਮਲਹੋਤਰਾ ਨੇ ਹਾਲ ਹੀ ਵਿੱਚ ਕਿਹਾ ਸੀ ਕਿ U P I, Unified Payment Interface ਦੀ ਸੇਵਾ ਹਮੇਸ਼ਾ ਮੁਫਤ ਨਹੀਂ ਹੋ ਸਕਦੀ। ਪਰ ਉਹਨਾਂ ਸਪਸ਼ਟ ਤੌਰ ਤੇ ਕਿਹਾ ਕਿ ਸੀ ਕਿ ਇਸ ਡਿਜੀਟਲ ਭੁਗਤਾਨ ਪ੍ਰਣਾਲੀ ਨੂੰ ਚਲਾਉਣ ਵਿੱਚ ਇੱਕ ਲਾਗਤ ਸ਼ਾਮਲ ਹੈ ਅਤੇ ਕਿਸੇ ਨੂੰ ਇਹ ਲਾਗਤ ਝੱਲਣੀ ਪਵੇਗੀ। ਆਰਬੀਆਈ ਦੇ ਗਵਰਨਰ ਨੇ ਮੁਦਰਾ ਨੀਤੀ ਕਮੇਟੀ ਦੀ ਮੀਟਿੰਗ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਵਿੱਚ ਇਹ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਕਦੇ ਨਹੀਂ ਕਿਹਾ ਕਿ U P I ਹਮੇਸ਼ਾ ਮੁਫਤ ਰਹੇਗਾ। ਇਸ ਸੇਵਾ ਨਾਲ ਜੁੜੇ ਖਰਚੇ ਹਨ ਅਤੇ ਕੋਈ ਨਾ ਕੋਈ ਇਸ ਦਾ ਭੁਗਤਾਨ ਕਰੇਗਾ। ਗਵਰਨਰ ਨੇ ਅੱਗੇ ਕਿਹਾ ਕਿ ਸਭ ਤੋਂ ਅਹਿਮ ਗੱਲ ਹੈ ਕਿ ਇਸ ਪ੍ਰਣਾਲੀ ਨੂੰ ਟਿਕਾਊ ਬਣਾਇਆ ਜਾਣਾ ਚਾਹੀਦਾ ਹੈ। ਭਾਵੇਂ ਭੁਗਤਾਨ ਸਰਕਾਰ ਦੁਆਰਾ ਕੀਤਾ ਜਾਵੇ ਜਾਂ ਕੋਈ ਹੋਰ, ਇਸ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਇਸ ਸੇਵਾ ਦੀ ਲਾਗਤ ਲੰਬੇ ਸਮੇਂ ਲਈ ਭੁਗਤਾਨ ਕੀਤੇ ਬਿਨਾਂ ਨਹੀਂ ਚਲਾਈ ਜਾ ਸਕਦੀ। ਉਹਨਾਂ ਨੇ ਕਿਹਾ ਕਿ ਕੋਈ ਵੀ ਸੇਵਾ ਉਦੋਂ ਹੀ ਟਿਕਾਊ ਹੁੰਦੀ ਹੈ ਜਦੋਂ ਇਸ ਦੀ ਲਾਗਤ ਕਵਰ ਕੀਤੀ ਜਾਂਦੀ ਹੈ, ਭਾਵੇਂ ਇਹ ਇੱਕ ਵਿਅਕਤੀ, ਵਪਾਰੀ, ਬੈਂਕ ਜਾਂ ਸਰਕਾਰ ਹੋਵੇ। ਆਰਬੀਆਈ ਦੇ ਗਵਰਨਰ ਨੇ ਪਹਿਲਾਂ ਹੀ ਵੀ ਇਸ ਮੁੱਦੇ ਤੇ ਚਿੰਤਾ ਪ੍ਰਗਟ ਕੀਤੀ ਸੀ। ਦੱਸ ਦਈਏ, ਜੁਲਾਈ ਦੋ ਹਜ਼ਾਰ ਪੱਚੀ ਵਿੱਚ ਫਾਈਨੈਂਸ਼ੀਅਲ ਐਕਸਪ੍ਰੈਸ B F C I ਸੰਮੇਲਨ ਵਿੱਚ ਉਹਨਾਂ ਨੇ ਕਿਹਾ ਕਿ U P I the zero caste model ਜ਼ਿਆਦਾ ਦੇਰ ਤੱਕ ਨਹੀਂ ਚੱਲ ਸਕਦਾ। ਉਹਨਾਂ ਨੇ ਕਿਹਾ ਕਿ ਇਸ ਸਮੇਂ ਸਰਕਾਰ ਇਸ ਸੇਵਾ ਨੂੰ ਸਬਸਿਡੀ ਦੇ ਰਹੀ ਹੈ, ਜਿਸ ਕਾਰਨ ਬੈਂਕਾਂ ਅਤੇ ਹੋਰ ਕੰਪਨੀਆਂ ਨੂੰ ਕੋਈ ਸਿੱਧੀ ਲਾਗਤ ਨਹੀਂ ਹੈ, ਪਰ ਜਿਵੇਂ ਜਿਵੇਂ ਲੈਣ ਦੇਣ ਦੀ ਗਿਣਤੀ ਵੱਧ ਰਹੀ ਹੈ, ਲਾਗਤ ਵੀ ਵੱਧ ਰਹੀ ਹੈ। ਇਸ ਦੌਰਾਨ ਇੱਕ ਵੱਡੀ ਖਬਰ ਇਹ ਵੀ ਆਈ ਹੈ ਕਿ ਆਈ ਸੀ ਆਈ ਬੈਂਕ ਨੇ U P I ਲੈਣ ਦੇਣ ਤੇ ਪ੍ਰੋਸੈਸਿੰਗ ਫੀਸ ਵਸੂਲਣੀ ਸ਼ੁਰੂ ਕਰ ਦਿੱਤੀ ਹੈ। ਈਟੀ ਦੀ ਇੱਕ ਰਿਪੋਰਟ ਮੁਤਾਬਿਕ ਆਈ ਸੀ ਆਈ ਸੀ ਬੈਂਕ ਹੁਣ ਲੈਣ ਦੇਣ ਦੇ ਆਧਾਰ ਤੇ ਭੁਗਤਾਨ ਐਗਰੀਗੇਟਰਾਂ ਤੋਂ ਚਾਰਜ ਲਵੇਗਾ। ਜੇ ਪੀਏ ਦਾ ਆਈ ਸੀ ਆਈ ਬੈਂਕ ਵਿੱਚ ਐਸਕਰੋ ਖਾਤਾ ਹੈ ਤਾਂ ਦੋ ਬੇਸਿਸ ਪੁਆਇੰਟ ਤੱਕ ਵਸੂਲਿਆ ਜਾਵੇਗਾ। ਪ੍ਰਤੀ ਟ੍ਰਾਂਜੈਕਸ਼ਨ ਵੱਧ ਤੋਂ ਵੱਧ ਛੇ ਰੁਪਏ। ਜਿਨ੍ਹਾਂ ਪੀਏ ਦਾ ਆਈ ਸੀ ਆਈ ਸੀ ਵਿੱਚ ਐਸਕਰੋ ਖਾਤਾ ਨਹੀਂ ਹੈ, ਉਹਨਾਂ ਤੋਂ ਚਾਰ ਬੇਸਿਸ ਪੁਆਇੰਟ ਤੱਕ ਵਸੂਲਿਆ ਜਾਵੇਗਾ। ਦੱਸ ਦਈਏ, ਪ੍ਰਤੀ ਟ੍ਰਾਂਜੈਕਸ਼ਨ ਵੱਧ ਤੋਂ ਵੱਧ ਇੱਕ ਸੌ ਇੱਕ ਰੁਪਏ। ਜੇ ਵਪਾਰੀ ਦਾ ਆਈ ਸੀ ਆਈ ਬੈਂਕ ਵਿੱਚ ਖਾਤਾ ਹੈ ਅਤੇ ਲੈਣ ਦੇਣ ਉਸ ਤੋਂ ਕੀਤਾ ਜਾਂਦਾ ਹੈ ਤਾਂ ਕੋਈ ਚਾਰਜ ਨਹੀਂ ਲੱਗੇਗਾ। ਇਸ ਤਰ੍ਹਾਂ ਦੀ ਹੋਰ ਅਪਡੇਟ ਜਾਣਨ ਲਈ ਜੁੜੇ ਰਹੋ Punjabi Link Media ਦੇ ਨਾਲ। ਧੰਨਵਾਦ।